ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਏਕੋਟ ਜੋਹਲਾਂ ਰੋਡ ਵਿਖੇ ਖੜੇ ਹਾਂ, ਜਿੱਥੋਂ ਦੀ ਖਬਰ ਨੇ ਪੂਰੇ ਸਮਾਜ ਦੇ ਇੱਕ ਤਰ੍ਹਾਂ ਦੇ ਹਿਰਦੇ ਵਲੂੰਧਰੇ ਗਏ ਸੀ। ਇੱਥੋਂ ਇੱਕ ਨਿਊਜ਼ ਪਈ ਸੀ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਸਰੂਪ ਬਿਰਾਜਮਾਨ ਨੇ ਤੇ ਛੱਤਾਂ ਟੁੱਟੀਆਂ ਹੋਈਆਂ, ਕੰਧਾਂ ਟੁੱਟੀਆਂ ਹੋਈਆਂ, ਕੋਈ ਵੀ ਪ੍ਰਬੰਧ ਨਹੀਂ ਤੇ ਕਦੋਂ ਵੀ ਆ ਇੱਟਾਂ ਵਾਲੀ ਬਾਲੀਆਂ ਗਲੀਆਂ ਹੋਈਆਂ ਛੱਤ ਡਿੱਗ ਸਕਦੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ, ਗੁਰੂ ਦੇ ਸਰੂਪ ਨੇ ਤੇ ਦੇਖੋ ਇੱਟਾਂ ਕਿਵੇਂ ਪਾਟੀਆਂ ਹੋਈਆਂ ਨੇ, ਇੱਟਾਂ ਵੀ ਵਿਚਾਲੋਂ ਟੁੱਟ ਚੁੱਕੀਆਂ। ਮੇਰਾ ਕਹਿਣ ਦਾ ਮਤਲਬ ਕਿ ਕੋਈ ਵੀ ਖਾਸ ਪ੍ਰਬੰਧ ਨਹੀਂ, ਗਾਡਰ ਤੇ ਗਾਡਰ ਵਿੱਚ ਫਸਾ ਕੇ ਖੜਾਇਆ ਹੋਇਆ। ਤਾਂ ਅੱਜ ਅਸੀਂ ਜਦੋਂ ਇਹ ਖਬਰ ਦੇਸ਼ ਵਿਦੇਸ਼ਾਂ ਦੇ ਵਿੱਚ ਗਈ ਤੇ ਅੱਜ ਅਸੀਂ ਇੱਥੇ ਪਹੁੰਚੇ ਤੇ ਪਹੁੰਚ ਕੇ ਦੇਖਿਆ, ਕਿਉਂਕਿ ਸਮਾਜ ਦੇ ਦਿਲਾਂ ਨੂੰ ਬੜੀ ਵੱਡੀ ਠੇਸ ਵੱਜੀ ਸੀ ਤੇ ਇੱਥੇ ਜਾ ਕੇ ਬੜੇ ਹੈਰਾਨੀਜਨਕ ਗੱਲਾਂ ਸਾਨੂੰ ਵੇਖਣ ਨੂੰ ਮਿਲੀਆਂ ਕਿ ਇਸ ਜਗ੍ਹਾ ਦੇ ਉੱਤੇ ਇੱਥੋਂ ਦੇ ਨਗਰ ਕੌਂਸਲ ਵਾਲੇ ਪਹਿਲਾਂ ਗੁਰੂ ਘਰ ਦਾ ਗੇਟ ਹੀ ਲੈ ਗਏ। ਇੱਥੋਂ ਦੇ ਪ੍ਰਧਾਨ ਸਾਹਿਬ, ਇੱਥੋਂ ਦੇ ਮੁਖੀ ਸਾਰੇ ਦੱਸਦੇ ਨੇ, ਲੈ ਗਏ ਸੀ ਗੇਟ? ਗੇਟ ਲੈ ਗਏ ਤੇ ਕਹਿਣ ਲੱਗੇ ਸਰੂਪ ਜਲਦੀ ਲਿਜਾਓ ਕਿ ਇਹ ਜਗ੍ਹਾ ਪੰਚਾਇਤੀ ਆ, ਸ਼ਾਮਲਾਟ ਦੀ ਜਗ੍ਹਾ। ਹਾਲਾਂਕਿ ਨਾਲ ਗੁਰੂ ਘਰ, ਹੋਰ ਧਾਰਮਿਕ ਸਥਾਨਾਂ, ਧਰਮਸ਼ਾਲਾ ਸਾਰੀਆਂ ਹੀ ਸ਼ਾਮਲਾਟ 'ਚ ਬਣੀਆਂ ਹੋਈਆਂ, ਪਰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਸਰੂਪ ਇਹਨਾਂ ਨੂੰ ਬੜੇ ਤਕਲੀਫ ਦੇ ਰਹੇ ਸੀ। ਤਾਂ ਇਹਨਾਂ ਨੇ ਫਿਰ ਜਾ ਕੇ ਕੋਈ ਐਪਲੀਕੇਸ਼ਨ ਲਾਈ, ਕੋਰਟ ਦੀ ਸ਼ਰਨ ਲਈ ਕਿ ਸਾਡੇ ਉੱਥੇ ਸਰੂਪ ਪਏ ਨੇ। ਇਸ ਕਰਕੇ ਇੱਥੇ ਹੁਣ ਇੱਥੋਂ ਦੀ ਸਰਕਾਰ ਦੀ ਸ਼ਹਿ ਤੇ ਉਸਾਰੀ ਰੁਕੀ ਹੋਈ ਆ ਕਿ ਇਹ ਇੱਟ ਵੀ ਨਹੀਂ ਲਗਾ ਸਕਦੇ। ਦੇਖੋ ਕਿੱਡਾ ਵੱਡਾ ਹਾਦਸਾ, ਕਿੱਡੀ ਵੱਡੀ ਬੇਅਦਬੀ ਹੋ ਸਕਦੀ ਹੈ ਜੇ ਆ ਗਾਡਰ, ਆ ਗਲੀਆਂ ਹੋਈਆਂ ਬਾਲੀਆਂ, ਇੱਟਾਂ ਕਦੋਂ ਵੀ ਡਿੱਗ ਸਕਦੀਆਂ ਤੇ ਗੁਰੂ ਦੇ ਸਰੂਪਾਂ ਨੂੰ ਮਤਲਬ ਕਿ ਨੁਕਸਾਨ ਹੋ ਸਕਦਾ। ਤੇ ਮੈਨੂੰ ਹੈਰਾਨਗੀ ਹੋਈ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਾਰੇ ਆਗੂਆਂ ਨਾਲ ਗੱਲ ਕਰਕੇ ਕਿ ਇੱਥੋਂ ਦਾ ਵਿਧਾਨ ਸਭਾ ਦਾ ਐਮਐਲਏ, ਆਮ ਆਦਮੀ ਪਾਰਟੀ ਦਾ ਐਮਐਲਏ ਵੀ ਰਮਦਾਸੀਆ ਸਮਾਜ ਚੋਂ ਆ, ਕਿ ਸ਼ਡਿਊਲ ਕਾਸਟ ਸਮਾਜ ਦੇ ਵਿੱਚ ਹੋਣ ਦੇ ਬਾਵਜੂਦ ਵੀ ਪਰ ਉਹਨਾਂ ਨੂੰ ਗੁਰੂਆਂ ਨੂੰ ਉਹਨਾਂ ਦੇ ਅੰਦਰਾਂ ਦੇ ਵਿੱਚ ਕੁੱਟ-ਕੁੱਟ ਕੇ ਆਰਐਸਐਸ ਭਰੀ ਹੋਈ ਹੈ। ਉਹਨਾਂ ਨੂੰ ਗੁਰੂ ਨਾਲ ਮਤਲਬ ਹੀ ਕੋਈ ਨਹੀਂ। ਉਹ ਮੈਂ ਕਹਿਣਾ ਇੱਕ ਤਰ੍ਹਾਂ ਦੇ ਸਮਾਜ ਦੇ ਕਿਰਤਘਣ ਲੋਕ ਨੇ। ਤੇ ਮੈਨੂੰ ਬੜਾ ਦੁੱਖ ਹੋਇਆ ਤੇ ਬੜਾ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਸਮਾਜ ਦੇ ਲੋਕ ਵਸਣ ਵਾਲੇ ਜਿਹੜੇ, ਉਹਨਾਂ ਦੇ ਵੀ ਹਿਰਦੇ ਇਸ ਗੱਲ ਨਾਲ ਵਲੂੰਧਰੇ ਗਏ ਸੀ ਕਿ ਯਾਰ, BEGUMPURA ਏਡ ਇੰਟਰਨੈਸ਼ਨਲ ਫਰਾਂਸ, ਜਿਹੜੀ ਗੁਰੂ ਦੀ ਜਨਮ ਭੂਮੀ ਬਨਾਰਸ ਇਤਿਹਾਸਕ ਜਗ੍ਹਾ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੈਡੀਕਲ ਸਹੂਲਤਾਂ ਲੋਕਾਂ ਨੂੰ ਦਿੱਤੀਆਂ, ਬੜੀਆਂ ਬੜੀਆਂ ਸੇਵਾਵਾਂ ਦੇ ਵਿੱਚ ਅੱਜ ਵਿਸ਼ਵ ਪੱਧਰੀ ਇੱਕ ਪਹਿਚਾਨ ਬਣਾ ਚੁੱਕੀ ਬੇਗਮਪੁਰਾ ਏਡ ਦੇ ਮੁੱਖ ਸੇਵਾਦਾਰ ਰਾਮ ਸਿੰਘ ਮਹਿਗੜਾ ਸਾਹਿਬ ਨੇ ਕਿਹਾ ਕਿ ਜਾਓ, ਜਾ ਕੇ ਸਾਰੀ ਉਸਾਰੀ ਦਾ ਜਿੰਮਾ ਚੱਕੋ। ਕੁਲਦੀਪ ਸਿੰਘ, ਅੱਜ ਮੈਂ ਪੂਰੀ ਟੀਮ ਨਾਲ ਇੱਥੇ ਪਹੁੰਚਿਆ ਸੀ ਤੇ ਸਾਰਾ ਜੁੰਮਾ ਚੁੱਕਣਾ ਸੀ ਕਿ ਇੱਥੇ ਆਪਾਂ ਇੱਕ ਵਧੀਆ ਕਮਰੇ ਤਿਆਰ ਕਰਾ ਕੇ ਗੁਰੂ ਦੇ ਸਰੂਪ ਦਾ ਸਨਮਾਨ ਬਰਕਰਾਰ ਰੱਖੀਏ। ਪਰ ਇੱਥੇ ਆ ਕੇ ਪਤਾ ਲੱਗਿਆ, ਪ੍ਰਧਾਨ ਜੀ ਨੇ ਦੱਸਿਆ ਕਿ ਇੱਥੇ ਪਾਬੰਦੀ ਲੱਗੀ ਹੋਈ ਹੈ। ਲੱਗੀ ਹੋਈ ਹੈ ਪ੍ਰਧਾਨ ਜੀ?
ਹਾਂਜੀ, ਜੋ ਕੇਸ ਚੱਲਦਾ ਕਰਕੇ ਇੱਥੇ ਤਕਰੀਬਨ।
ਹਾਂ ਵੀ ਪਾਬੰਦੀ ਲੱਗੀ ਹੋਈ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਐਮਐਲਏ ਆਮ ਆਦਮੀ ਪਾਰਟੀ ਦਾ ਹੋਵੇ, ਉੱਤੋਂ ਹੋਵੇ ਵੀ ਸ਼ਡਿਊਲ ਕਾਸਟ ਹੋਵੇ ਵੀ ਇਸੇ ਕਮਿਊਨਿਟੀ ਦਾ, ਪਰ ਦੇਖੋ ਹਾਲਾਤ ਦੇਖੋ, ਐਡੇ ਨਿਕੰਮੇ ਲੋਕ ਇਹ ਸਾਬਤ ਹੋ ਰਹੇ ਨੇ ਕਿ ਗੁਰੂਆਂ ਦੇ ਸਨਮਾਨ ਦੀ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਦਮਦਮਾ ਸਾਹਿਬ ਵਿਖੇ ਇਤਿਹਾਸਕ ਲੜਾਈ ਲੜੀ। ਅਸੀਂ ਅੱਜ ਹੀ ਇੱਥੇ ਨਗਰ ਕੌਂਸਲ ਦੇ ਬੜੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰਾਂਗੇ ਕਿ ਜਿਹੜਾ ਇਹ ਤੁਹਾਡਾ ਰਫੜਾ, ਇਹ ਜਗ੍ਹਾ ਗੁਰੂ ਦੇ ਸਨਮਾਨ ਦੇ ਵਿੱਚ ਦੇ ਕੇ ਇੱਥੇ ਹੋਣਾ ਕਿ ਇੱਥੇ ਸਿੱਖਿਆ ਮਿਲਣੀ ਹੈ, ਇੱਥੇ ਨਸ਼ਿਆਂ ਤੋਂ ਦੂਰ ਰਹਿਣ ਦੀ ਗੱਲ ਕੀਤੀ ਜਾਣੀ ਹੈ, ਇੱਥੇ ਬਾਣੀ ਦੀ ਗੱਲ ਹੋਣੀ ਹੈ, ਇੱਥੇ 40 ਸਤਿਗੁਰੂ ਜੀ ਦੇ 40 ਸ਼ਬਦਾਂ ਦੀ ਗੱਲ ਹੋਣੀ ਹੈ। ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਨਸ਼ਿਆਂ ਤੋਂ, ਬੁਰਾਈਆਂ ਤੋਂ ਬਚਣੀਆਂ, ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਇਸ ਜਗ੍ਹਾ ਦੇ ਉੱਤੇ ਬੈਨ ਲਾਇਆ ਹੋਇਆ। ਤੇ ਜੇ ਅੱਜ ਮੈਂ ਇੱਥੇ ਦੱਸਣਾ ਚਾਹੁੰਦਾ, ਇਸ ਸਰਕਾਰ ਦੇ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕਰਨਾ ਚਾਹੁੰਦਾ ਕਿ ਜੇ ਇੱਥੇ ਕੋਈ ਆਹ ਛੱਤ ਟੁੱਟ ਗਈ ਕਿਉਂਕਿ ਰੇਤਾ ਡਿੱਗ ਰਿਹਾ, ਮੋਰੀਆਂ ਹੋਈਆਂ ਹੋਈਆਂ, ਬੇਅਦਬੀ ਹੋਈ, ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਨਹੀਂ ਤਾਂ ਤੁਰੰਤ ਆ ਕੇਸ ਵਾਪਸ ਲੈ ਕੇ ਇੱਥੋਂ ਮਰਿਆਦਾ ਤਹਿਤ ਇੱਥੇ ਵਧੀਆ ਢੰਗ ਦੇ ਨਾਲ ਇੱਥੇ ਉਸਾਰੀ ਸ਼ੁਰੂ ਕਰਾਈ ਜਾਵੇ। ਜੇ ਸਰਕਾਰ ਹੱਥ ਖੜੇ ਕਰਦੀ ਹੈ ਤਾਂ ਅਸੀਂ ਚਾਹੁੰਦੇ ਹਾਂ, ਅਸੀਂ ਸਮਾਜ ਤੌਰ ਤੇ ਇਕੱਠੇ ਹੋ ਕੇ ਅਸੀਂ ਖੁਦ ਕਰਾਵਾਂਗੇ, ਪਰ ਆ ਜਿਹੜੀਆਂ ਕੋਰਟ ਵਾਲੀਆਂ ਅੜਚਣਾ ਇਹ ਕੱਢੋ, ਇਹ ਜਗ੍ਹਾ ਗੁਰੂ ਦੇ ਸਨਮਾਨ ਦੇ ਵਿੱਚ ਦਿਓ, ਕਿਉਂਕਿ ਇੱਥੋਂ ਕਮੇਟੀ ਵਾਲੇ ਤੁਹਾਨੂੰ ਪਹਿਲਾਂ ਕਹਿ ਚੁੱਕੇ ਨੇ ਵੀ ਸਰੂਪ ਲੈ ਕੇ ਜਾਓ ਇੱਥੋਂ।
ਹਾਂਜੀ ਹਾਂਜੀ, ਉਹ ਇੱਕ ਵਾਰ ਜਦੋਂ ਗਏ ਸੀ ਉੱਥੇ ਕਮੇਟੀ ਦੇ ਲੈ ਜਾਓ।
ਕਿੰਨੇ ਕੁ ਵਾਰ ਕਹਿ ਚੁੱਕੇ ਨੇ? ਕਹਿੰਦੇ ਸਰੂਪ ਲੈ ਕੇ ਜਾਓ। ਕਿਉਂ ਬਈ ਸੰਗਤੋਂ ਇਹੀ ਆਖਿਆ? ਕੀ ਕਿਹਾ?
ਆ ਸਰੂਪ ਲੈ ਕੇ ਜਾਓ ਜੀ।
ਦੇਖੋ, ਇੱਥੋਂ ਆਮ ਆਦਮੀ ਪਾਰਟੀ ਦਾ ਐਮਐਲਏ ਸ਼ਡਿਊਲ ਕਾਸਟ ਸਮਾਜ ਚੋਂ, ਰਮਦਾਸੀਆ ਸਮਾਜ ਚੋਂ, ਉਹਨਾਂ ਦੀ ਸ਼ਹਿ ਤੇ ਕਿਹਾ ਜਾ ਰਿਹਾ ਕਿ ਇੱਥੋਂ ਸਰੂਪ ਹੀ ਲੈ ਜਾਓ, ਇਹ ਜਗ੍ਹਾ ਪੰਚਾਇਤ ਦੀ ਹੈ। ਤੇ ਫਿਰ ਦੂਜੇ ਧਾਰਮਿਕ ਸਥਾਨ ਕਿਉਂ ਬਣੇ ਹੋਏ ਨੇ ਇੱਥੇ? ਉਹ ਵੀ ਤਾਂ ਪੰਚਾਇਤ 'ਚ ਬਣੇ। ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਵੱਧ ਤੋਂ ਵੱਧ ਧਾਰਮਿਕ ਸਥਾਨ ਹੋਣੇ ਚਾਹੀਦੇ ਨੇ ਕਿ ਸਾਡੇ ਲੋਕ ਬਾਣੀ ਨਾਲ ਜੁੜ ਸਕਣ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨ ਸਕਣ, ਤਾਂ ਗੁਰੂਆਂ ਦੀ ਓਟ ਲੈ ਸਕਣ। ਪਰ ਬੜੀ ਨਿਕੰਮੀ ਸਰਕਾਰ, ਮੈਂ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕਰਦਾ ਕਿ ਜਗ੍ਹਾ ਤੁਰੰਤ ਸਤਿਗੁਰੂ ਰਵਿਦਾਸ ਗੁਰੂ ਘਰ ਨੂੰ ਦੇ ਕੇ ਇੱਥੇ ਵਧੀਆ ਪ੍ਰਬੰਧ ਕੀਤੇ ਜਾਣ, ਕਿਉਂਕਿ ਨਾ ਕੋਈ ਜਿੰਦਾ ਨਾ ਕੋਈ ਕੁੰਡਾ, ਕੋਈ ਵਧੀਆ ਪ੍ਰਬੰਧ ਨਹੀਂ ਹੈਗੇ। ਸਾਰੇ ਪਾਸੇ ਕੰਧਾਂ ਟੁੱਟੀਆਂ, ਮੈਂ ਅੱਗੇ ਜਾ ਕੇ ਦਿਖਾਉਣਾ ਤੁਹਾਨੂੰ, ਹਾਲਾਤ ਬੜੇ ਮਾੜੇ ਨੇ। ਤੇ ਪਰ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਇੱਥੋਂ ਦੀ ਕਮੇਟੀ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ। ਜੇ ਕਹਿੰਦੇ ਨੇ ਵੀ ਜਗ੍ਹਾ ਦਿਓ ਤਾਂ ਕਹਿੰਦੇ ਤੁਸੀਂ ਛੱਡ ਕੇ ਚਲੇ ਜਾਓ ਇੱਥੋਂ। ਦੇਖੋ, ਨਾ ਤਾਂ ਇੱਥੇ ਉਸਾਰੀ ਹੋਣ ਦਿੰਦੇ ਨੇ, ਪਰ ਮੈਂ ਫੇਰ ਵੀ ਧੰਨਵਾਦ ਕਰਦਾ BEGUMPURA ਏਡ ਦਾ, ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਚੱਕੀ ਆ। ਅਸੀਂ ਤੁਰੰਤ ਇੱਥੋਂ ਦੇ ਸਾਡੇ ਸਾਥੀਆਂ ਨਾਲ ਗੱਲ ਕਰਕੇ, ਮੇਰੀ ਕਾਫੀ ਘੰਟੇ ਤੋਂ ਇਹਨਾਂ ਨਾਲ ਵਿਚਾਰਾਂ ਹੋ ਰਹੀਆਂ ਕਿ ਉਹ ਜਿਹੜਾ ਕੇਸ ਦਾ ਇੱਕ ਪਾਸਾ ਕਰਕੇ ਇੱਥੇ ਵਧੀਆ ਢੰਗ ਨਾਲ ਆਪਾਂ ਉਸਾਰੀ ਕਰੀਏ। ਅਸੀਂ ਗੁਰੂ ਦੇ ਸਨਮਾਨ ਦੇ ਵਿੱਚ ਹਰ ਲੜਾਈ ਲੜ ਸਕਦੇ ਹਾਂ, ਅਸੀਂ ਪਿੱਛੇ ਨਹੀਂ ਹਟਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਇਸ ਜਗ੍ਹਾ ਗੁਰੂ ਦੇ ਸਨਮਾਨ ਦੇ ਵਿੱਚ ਲੈ ਕੇ ਇੱਕ ਵਧੀਆ ਗੁਰੂ ਘਰ ਬਣਾਵਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ। ਸਾਰੇ ਸਾਥੀਆਂ ਦਾ ਧੰਨਵਾਦ ਜਿਹੜੇ ਬਾਹਰ ਬੈਠੇ ਵੀ ਇਸ ਜਗ੍ਹਾ ਵਾਸਤੇ ਫਿਕਰਮੰਦ ਹੋਏ ਨੇ ਕਿ ਅਸੀਂ ਯਾਰ ਅੱਜ ਮਹਿੰਗੀਆਂ ਗੱਡੀਆਂ ਦੇ ਵਿੱਚ, ਮਹਿੰਗੀਆਂ ਕੋਠੀਆਂ ਦੇ ਵਿੱਚ, ਬੜੇ ਬੜੇ ਸਿਸਟਮਾਂ ਦੇ ਵਿੱਚ ਅਸੀਂ, ਸਾਡੇ ਕੋਲ ਦੁਨੀਆ ਦੀ ਹਰ ਸੁੱਖ ਸਹੂਲਤ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਦੌਲਤ ਆਈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਆਈ, ਤੇ ਅੱਜ ਸਾਡੇ ਬਜ਼ੁਰਗਾਂ ਦੀ, ਸਾਡੇ ਰਹਿਬਰਾਂ ਦੀ, ਸਾਡੇ ਗੁਰੂਆਂ ਦੇ ਸਰੂਪ ਬੜੇ ਹਿਰਦੇ ਵਲੂੰਧਰੇ ਹੋਏ ਨੇ ਕਿ ਟੁੱਟੇ ਹੋਏ ਇੱਟਾਂ ਦੇ ਵਿੱਚ, ਟੁੱਟੇ ਹੋਏ ਬਾਲਿਆਂ ਦੇ ਵਿੱਚ ਸਰੂਪ ਰੱਖੇ ਨੇ। ਤੇ ਇੱਥੋਂ ਵੀ ਜਗ੍ਹਾ ਖਾਲੀ ਕਰਨ ਨੂੰ ਪ੍ਰਸ਼ਾਸਨ ਕਈ ਵਾਰ ਕਹਿ ਚੁੱਕਿਆ। ਮੈਂ ਪ੍ਰਸ਼ਾਸਨ ਨੂੰ ਫੇਰ ਕਹਿਣਾ ਕਿ ਇਹਨੂੰ ਗੱਲ ਨੂੰ ਸਾਂਭ ਲਓ, ਇਹ ਜਗ੍ਹਾ ਦੇ ਕੇ ਜੇ ਤੁਹਾਡੇ ਤੋਂ ਉਸਾਰੀ ਨਹੀਂ ਹੁੰਦੀ ਤਾਂ ਸਾਡਾ ਸਮਾਜ ਵੱਡੇ ਪੱਧਰ ਤੇ ਇਕੱਠਾ ਹੋ ਕੇ ਅਸੀਂ ਆਪ ਇੱਥੇ ਕਹੀਆਂ ਬੱਠਲ ਚੱਕ ਕੇ ਇਸ ਜਗ੍ਹਾ ਦੀ ਉਸਾਰੀ ਕਰਾਵਾਂਗੇ, ਗੁਰੂ ਦਾ ਸਨਮਾਨ ਬਹਾਲ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।